ਇੱਧਰ ਆਓ ਇੱਧਰ। कोई नहीं, तेरा मैं आया तुम चलो इधर। जिस बंदे के साथ में हुआ था, ਇੱਥੇ आओ, पकड़ो पैर।
ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਕੱਲ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਜੀ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਸੀ ਕੁਝ ਪ੍ਰਵਾਸੀ ਬਿਹਾਰੀ ਭਈਏ ਕਿਵੇਂ ਇੱਕ ਪੰਜਾਬੀ ਭੈਣ ਨਾਲ, ਉਸਦੇ ਪਰਿਵਾਰ ਦੇ ਨਾਲ ਬਦਤਮੀਜ਼ੀ ਕਰ ਰਹੇ ਸਨ। ਇੱਥੋਂ ਤੱਕ ਕਿ ਜਦੋਂ ਉਸ ਪੰਜਾਬੀ ਕੁੜੀ ਵੱਲੋਂ ਇਹਨਾਂ ਅ, ਪ੍ਰਵਾਸੀਆਂ ਨੂੰ ਰੋਕਿਆ ਗਿਆ ਉਸ ਦੇ ਪਿਤਾ ਦੇ ਨਾਲ, ਉਸਦੇ ਪਰਿਵਾਰ ਦੇ ਨਾਲ ਲੜਾਈ ਝਗੜਾ ਕਰਨ ਨਾਲੋਂ, ਤਾਂ ਉਹਨਾਂ ਨੇ ਇਸ ਪੰਜਾਬੀ ਕੁੜੀ ਤੇ ਹੀ ਇੱਟ ਚੱਕ ਲਈ ਸੀ। ਅਤੇ ਪਹਿਲਾਂ ਤੁਸੀਂ ਉਹ ਵੀਡੀਓ ਤੇ ਇੱਕ ਝਲਕ ਮਾਰੋ, ਫਿਰ ਤੁਹਾਡੇ ਸਾਹਮਣੇ ਅੱਜ ਦੀ ਇਹ ਖਾਸ ਖਬਰ ਸ਼ੇਅਰ ਕਰਦੇ ਹਾਂ।
ਓ ਡੰਡਾ ਚੱਕੀ, ਇੱਕ ਮਿੰਟ, ਆ ਵੀਡੀਓ ਬਣਾ ਰਹੀ ਹਾਂ ਮੈਂ, ਪੁਲਿਸ ਨੂੰ ਦਊਂਗੀ ਅਗਰ ਕਿਸੇ ਨੇ ਵੀ ਕੁਝ ਕਰਿਆ।
मैं गाली गाली दे रहे।
ਤੇ ਤੁਸੀਂ ਤੁਸੀਂ ਡੰਡਾ ਡੰਡਾ ਮਾਰਨ ਆਏ
नहीं, मैं तो माथा मैं तो माथे मैं तू गाली कर के मैं माथे पे नहीं जा रहा हूँ, गाली कर रहा जा रहा हूँ। देखो, आ देखो माथे।
ਫਿਰ ਉਹ ਤੁਸੀਂ ਗਲ ਪੈਣਾ ਹੈ, ਗਲ ਪੈਣਾ ਤੁਸੀਂ।
गाली करने लगा मेरे को। गाली क्यों कर रहा है? गाली बोल रहा है।
ਇਹ
गाली क्यों कर रहा है?
ਇੱਟ ਰੱਖ ਰਹੇ ਥੱਲੇ।
मैं
सबकी वीडियो बन रही, पुलिस के पास जाऊंगी, पुलिस के पास जाऊंगी। अपना ਛੱਡੋ ਕਮਰਾ, ਨਿਕਲੋ ਇੱਥੋਂ, ਨਿਕਲੋ ਇੱਥੋਂ।
हाँ, निकल जाऊंगा।
ਨਿਕਲੋ।
गाली काटेगा? क्यों गाली काटेगा?
ਦੇਖੋ ਬੜੀ ਇੱਟ ਚੱਕੀ ਫਿਰਦਾ ਹੈ, ਇੱਟ ਚੱਕੀ ਫਿਰਦਾ ਹੈ। ਹੱਥ ਨਾ ਲਾ।
मैं जा रहे थे, गाली क्यों करेगा?
ਹੱਥ ਨਾ ਲਾ।
मैं कमरे हूँ।
तुमने ईंट उठाई है, तू तू ये डंडा लेके मारने के लिए आ रहा है। चुप हो जा।
वो देखो झंडा माता के पास।
अपने किराया दो और भागो सभी, निकलो यहाँ से।
हाँ, निकल जाऊंगा।
यहाँ से निकलो, अपना जो मर्जी करो। ਇੱਟ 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 ਚੱਕ ਰਿਹਾ, ਇੱਟ ਇੱਟ ਮਾਰਨਗੇ ਇਹ।
गाली कर रहा है। जाओ हो जाओ। मैं गड्डी साइड कर रहे थे, गाली करने।
ਇਹ ਬਹੁਤ ਦੁਖੀ ਕਰਨ ਲੱਗ ਗਏ ਭੈਣੇ ਪੂਰੇ ਪਿੰਡ।
झंडे लेकर
ਪਿੰਡ ਚੋਂ ਬਾਹਰ ਕੱਢੋ ਇਹਨਾਂ ਨੂੰ। ਮੰਮੀ ਨੂੰ ਕਹਿ ਦੋ ਕਿ ਇਹਨਾਂ ਨੂੰ ਕਿਰਾਇਆ ਨਾ ਕਰੋ। ਸਾਈਡ ਤੋਂ ਬੱਚੇ ਨੇ ਸਕੂਲ ਜਾਣਾ, ਵੈਨ ਖੜੀ ਹੈ, ਚੱਕੋ ਆਪਣੀਆਂ ਗੱਡੀਆਂ ਰੇ। ਇੱਟ ਦੇਖੀ, ਇੱਟ ਚੱਕੀ ਖੜਾ। ਅਸੀਂ ਤੁਹਾਨੂੰ ਸਾਰਿਆਂ ਨੂੰ ਪਿੰਡ 'ਚ ਰਹਿਣ ਨਹੀਂ ਦੇਣਾ।
ਦੋਸਤੋ, ਤੁਸੀਂ ਇਹਨਾਂ ਪ੍ਰਵਾਸੀਆਂ ਦੀ ਕਰਤੂਤ ਦੇਖ ਹੀ ਲਈ ਹੈ। ਪਹਿਲਾਂ ਪੰਜਾਬੀਆਂ ਦੇ ਗਲ ਪੈਣ ਲੱਗੇ, ਫਿਰ ਪੰਜਾਬੀਆਂ ਦੀ ਪੱਗ ਨੂੰ, ਫਿਰ ਪੰਜਾਬੀਆਂ ਦੀ ਇੱਜ਼ਤ ਨੂੰ ਵੀ ਪੈਣ ਲੱਗੇ ਤੇ ਪੰਜਾਬੀਆਂ ਦੀ ਇੱਜ਼ਤ ਨੂੰ ਪੈਣ ਦੇ ਨਾਲ ਨਾਲ ਇੱਟਾਂ ਵੀ ਚੱਕਣ ਲੱਗੇ ਪੰਜਾਬੀਆਂ ਤੇ। ਤੇ ਹੁਣ ਇਸ ਪਿੰਡ ਬੁੱਲੇਵਾਲ ਵੱਲੋਂ ਇਹਨਾਂ ਪ੍ਰਵਾਸੀਆਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਜਿਹੜੇ ਵੀ ਦੋਸ਼ੀ ਸਨ, ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਜਾਂ ਦੋਸਤੋ, ਇਹਨਾਂ ਪ੍ਰਵਾਸੀਆਂ ਨੂੰ ਜੋ ਕਿ ਗੈਰ ਕਾਨੂੰਨੀ ਕੰਮ ਕਰਨ ਦੀ ਪ੍ਰਵਿਰਤੀ ਵਾਲੇ ਹਨ, ਕਿਸ ਤਰ੍ਹਾਂ ਤੁਸੀਂ ਦੇਖਿਆ ਇਸ ਕੁੜੀ ਤੇ ਇੱਟ ਚੱਕ ਰਿਹਾ ਸੀ ਇਹ ਭਈਆ, ਇਸ ਨੂੰ ਤੇ ਇਸ ਦੇ ਸਾਥੀਆਂ ਨੂੰ ਹੁਣ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਆਓ ਦੇਖੋ ਮੌਕੇ ਦੀ ਵੀਡੀਓ। ਪਿੰਡ ਵਾਲਿਆਂ ਵੱਲੋਂ, ਸਰਪੰਚ ਸਾਹਿਬ ਵੱਲੋਂ ਕੀਤੀ ਗਈ ਇਸ ਕਾਰਵਾਈ ਦੇ ਲਈ ਤੁਸੀਂ ਕੀ ਕਹੋਗੇ ਤੇ ਕੀ ਤੁਹਾਨੂੰ ਲੱਗਦਾ ਹੈ ਅਜਿਹੇ ਲੋਕਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ, ਜੋ ਕਿ ਹੁਣ ਇਸ ਤਰ੍ਹਾਂ ਪੰਜਾਬੀਆਂ ਦੀ ਇੱਜ਼ਤ ਨੂੰ, ਪੰਜਾਬੀਆਂ ਦੀ ਪੱਗ ਨੂੰ ਤੇ ਕਾਨੂੰਨ ਨੂੰ ਹੱਥ ਪਾਉਣ ਲੱਗੇ ਹਨ? ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ।
चलो इधर आओ, इधर। कोई नहीं तेरा मैं तुम चलो इधर। जिस बंदे के साथ में हुआ था, ਇੱਥੇ आओ। पकड़ो पैर, उधर मुंह दिखाओ थोड़ी शक्ल उधर।
punjab
अगले टाइम में ऐसा कोई होगा, आज आपको बता दिया,
ਖੁਦ ਹੀ ਉਜੜ punjab
जैसे हमने किया था उसकी आपको माफी कर रहे हैं। अगर ये चीज आपने सोच ली तो punjab में कहीं भी जाके कर लोगे, चाहे गांव हमारा हो चाहे ना हो, हम पहुंचेंगे वहां पर, ये चीज ध्यान रख लेना।
ਪਾਣੀ ਅੱਜ ਵੀ ਇੱਕੋ ਲਹਿ ਵਿੱਚ ਵਗਦਾ।
हम वहां पर पहुंच जाएंगे, ये चीज ध्यान रख लेना। तुम्हारे आए हो, कमा रहे हो, खा रहे हो, बच्चे पाल रहे हो, हर एक बंदा पाल रहा है, हम भी पाल रहे हैं, आप भी पाल रहे हैं। हिंदुस्तान में कोई पाकिस्तान में नहीं है, हर एक बंदे को हक है। पर ये चीज नहीं कि आप गलती करोगे इस चीज को।
ਸੋ ਦੋਸਤੋ, ਕੀ ਤੁਸੀਂ ਪਿੰਡ ਵਾਲਿਆਂ ਵੱਲੋਂ ਇਹਨਾਂ ਬਿਹਾਰੀ ਪ੍ਰਵਾਸੀਆਂ ਤੇ ਕੀਤੀ ਗਈ ਕਾਰਵਾਈ ਦੇ ਨਾਲ ਸਹਿਮਤ ਹੋ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਜਿਹੜੇ ਲੋਕਾਂ ਨੂੰ ਇਹਨਾਂ ਪ੍ਰਵਾਸੀਆਂ ਦਾ ਹੇਜ ਆਉਂਦਾ ਉਹ ਕਮੈਂਟਾਂ ਦੇ ਵਿੱਚ ਨੋ ਟਾਈਪ ਕਰ ਸਕਦੇ ਨੇ। ਸੋ ਕੀ ਕਹਿਣਾ ਤੁਹਾਡਾ ਇਸ ਸਾਰੀ ਕਾਰਵਾਈ ਬਾਰੇ, ਜ਼ਰੂਰ ਕਮੈਂਟ ਕਰਨਾ। ਸੋ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਇਸ ਵੀਡੀਓ ਨੂੰ ਲਾਈਕ ਕਰਕੇ ਬਹੁਤ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਸ ਘਟਨਾ ਬਾਰੇ ਪਤਾ ਲੱਗ ਸਕੇ ਕਿ ਪੰਜਾਬੀਆਂ ਦੀ ਇੱਜ਼ਤ ਨੂੰ ਹੱਥ ਪਾਉਣ ਵਾਲਿਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ।